ਆ ਗਏ, ਹਰਿਆਣੇ 'ਚ ਕਿਉਂ ਨਹੀਂ ਆਏ? ਮੰਗਣ ਵਾਲਾ ਚਾਹੀਦਾ ਸਰ, ਕੱਲਾ ਸੈਂਟਰ ਦਾ ਪ੍ਰੋਜੈਕਟ ਨਹੀਂ, ਮੰਗਣ ਵਾਲਾ ਚਾਹੀਦਾ। ਜੇ ਮੰਗੂਗਾ ਫੇਰ ਹੀ ਕੁਝ ਮਿਲੂਗਾ। ਹੁਣ ਭਗਵੰਤ ਮਾਨ ਨੇ ਕੀ ਮੰਗ ਲਿਆ ਜੀ? ਕਿਤੇ ਇੱਕ ਪਾਸੇ ਤਾਂ ਬਿਆਨ ਦੇ ਜਾਂਦਾ ਕਿ ਅਸੀਂ ਮੰਗਦੇ ਕੱਖ ਨਹੀਂ, ਇੱਕ ਪਾਸੇ ਲੋਕਾਂ ਦੀਆਂ ਮਿੰਨਤਾਂ ਕਰੀ ਜਾਂਦਾ ਵੀ ਮੈਨੂੰ ਪੈਸੇ ਪਾਓ, ਮੈਂ ਸੇਵਾ ਕਰਕੇ ਮੋੜੂੰਗਾ। ਜਿਹੜੀ ਸੈਂਟਰ ਸਰਕਾਰ ਹੁੰਦੀ ਹੈ, ਉਹ ਸਾਰੇ ਸਟੇਟਾਂ ਦੀ ਹੁੰਦੀ ਹੈ, ਉਹ ਤੋਂ ਹੀ ਫੰਡ ਮੰਗਣਾ। ਅਸੀਂ ਉਹਨੂੰ ਫੰਡ ਦਿੰਨੇ ਆ, ਅਸੀਂ ਕੋਈ ਖੈਰਾਤ ਨਹੀਂ ਮੰਗਦੇ ਉਹ ਤੋਂ, ਫੰਡ ਦਿੰਨੇ ਆ, ਫੰਡ ਦਾ ਹੱਕ ਮੰਗਦੇ ਆ। ਬੀਬਾ ਜੀ ਨੇ ਮੰਗਿਆ, ਸਾਡਾ ਐਮਪੀ ਚੰਗਾ ਸੀਗਾ। ਭਗਵੰਤ ਮਾਨ ਚਾਰ ਵਾਰੀ ਸੰਗਰੂਰ ਰਿਹਾ, ਮੈਨੂੰ ਇੱਕ ਬੱਸ ਅੱਡਾ ਹੀ ਦਿਖਾ ਦਿਓ ਲਿਆਂਦਾ। ਬੀਬਾ ਜੀ ਨੇ ਏਅਰਪੋਰਟ ਲਿਆਂਦੇ ਜੀ, ਇਹ ਏਮਜ਼ ਆਇਆ ਜੀ, ਯੂਨੀਵਰਸਿਟੀਆਂ ਆਈਆਂ, ਉਹ ਮੰਗਣ ਵਾਲੀ ਆਈਆਂ ਜੀ।
ਔਰ ਇਹਨਾਂ ਨੇ ਜਿਹੜਾ ਭਗਵੰਤ ਮਾਨ ਗੱਲ ਕਰਦਾ ਸੀ ਵੀਆਈਪੀ ਕਲਚਰ ਦੀ, ਉਹ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਉਹ ਵੀਆਈਪੀ ਕਲਚਰ ਕਿੰਨਾ ਕੁ ਉਹਨੇ ਖਤਮ ਕਰਤਾ ਔਰ ਕਿਵੇਂ ਉਂਗਲਾਂ ਚੱਕਦਾ ਹੁੰਦਾ ਸੀਗਾ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਸਤਿਕਾਰਯੋਗ ਪ੍ਰਧਾਨ ਦੇ ਉੱਤੇ।
ਹੜ੍ਹਾਂ ਨਾਲ ਪੰਜਾਬ ਦਾ ਇੰਨਾ ਨੁਕਸਾਨ ਹੋਇਆ, ਉਹ ਦੇਖਦੇ
ਤੁਸੀਂ ਦੇਖੋ, ਭਗਵੰਤ ਮਾਨ ਗੱਲ ਕਰ ਰਿਹਾ ਵੀ ਕੀ ਕੀਤਾ। ਜਿਹੜਾ ਇਹ ਗੱਲ ਸੁਖਬੀਰ ਸਿੰਘ ਬਾਦਲ ਜੀ ਸਾਡੇ ਸਤਿਕਾਰਯੋਗ ਪ੍ਰਧਾਨ ਨੇ, ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ। ਉਹਨਾਂ ਨੇ ਆਪਦੇ ਕੋਲੋਂ, ਅੱਜ ਤਾਂ ਕੋਈ ਇਲੈਕਸ਼ਨ ਨਹੀਂ ਨਾ ਕਿਤੇ, ਇੱਕ ਇਕੱਲੇ ਤਰਨਤਾਰਨ ਦੀ ਹੋਣੀ ਹੈ ਇਲੈਕਸ਼ਨ, ਉਹਦਾ ਬਹੁਤਾ ਮੈਟਰ ਨਹੀਂ ਕਰਦਾ। ਪੰਜਾਬ ਦੇ ਵਿੱਚ ਜਿਹੜੇ ਇਲੈਕਸ਼ਨ ਤਾਂ 2027 ਚ ਆਉਣੇ, 1.5 ਸਾਲ ਦੇ ਲਾਗੇ ਤਾਗੇ ਪਿਆ। ਉਹ ਇੱਕ ਸੇਵਾ ਦੀ ਭਾਵਨਾ ਦੇ ਨਾਲ ਲੋਕਾਂ ਦੀ ਸੇਵਾ ਕਰ ਰਿਹਾ ਹੈ, ਕੋਲੋਂ ਪੈਸੇ ਲਾ ਰਹੇ ਆ। ਸਾਡੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋਕਾਂ ਨੂੰ ਬੀਜ ਦੇਣਾ ਹੈ, ਕਣਕ ਦੇਣਾ ਹੈ, 5-500 ਟਰੱਕ ਚਾਰੇ ਦੇ ਦੇ ਰਹੇ ਹਾਂ ਅਸੀਂ, ਤੂੜੀ ਦੇ ਦੇ ਰਹੇ ਹਾਂ ਅਸੀਂ। ਜਿਹੜੀ ਸੇਵਾ ਸ਼੍ਰੋਮਣੀ ਅਕਾਲੀ ਦਲ, ਸਾਡੇ ਪ੍ਰਧਾਨ ਜੀ ਦਿਨ ਰਾਤ, ਤੁਸੀਂ ਉਹਨਾਂ ਦੀ ਚਿਹਰਾ ਦੇਖ ਸਕਦੇ ਹੋ ਨਾ, ਤੁਸੀਂ ਸ਼ਕਲ ਦੇਖ ਕੇ ਤੁਹਾਨੂੰ ਪਤਾ ਲੱਗਦਾ ਹੈ ਕਿ ਉਹਨਾਂ ਨੇ ਦਿਨ ਰਾਤ ਕਿੰਨੀ ਮਿਹਨਤ ਕੀਤੀ ਹੈ, ਲੋਕਾਂ ਦੀ ਸੇਵਾ ਕੀਤੀ ਹੈ। ਅਸੀਂ ਡਰਾਮੇ ਨਹੀਂ ਕਰਦੇ। ਜੇ ਸਾਡੀ ਸਰਕਾਰ ਰਹੀ 10 ਸਾਲ, ਤਾਂ ਸ਼੍ਰੋਮਣੀ ਅਕਾਲੀ ਦਲ ਨੇ 10 ਸਾਲਾਂ ਦੇ ਵਿੱਚ ਪੰਜਾਬ ਦਾ ਨਾਂ, ਪੰਜਾਬ ਦੇ ਵਿੱਚ ਵਿਕਾਸ ਕੀਤਾ ਹੈ। ਔਰ ਜੇ ਅੱਜ ਪੰਜਾਬ ਦੇ ਵਿੱਚ ਕੁਦਰਤੀ ਆਫਤ ਆਈ ਹੈ, ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦਿਨ ਰਾਤ ਇੱਕ ਕਰਕੇ ਲੋਕਾਂ ਦੀ ਸੇਵਾ ਕੀਤੀ ਹੈ, ਲੋਕਾਂ ਨੂੰ ਰਾਹਤ ਦਿੱਤੀ ਹੈ। ਔਰ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਯੋਧੇ ਆ ਪੰਜਾਬ ਦੇ ਵਿੱਚ, ਉਹ ਆਪਦੇ ਕੋਲੋਂ ਇਕੱਠੇ ਕਰਕੇ ਪੈਸੇ, ਫੰਡ ਇਕੱਠਾ ਕਰਕੇ ਲੋਕਾਂ ਨੂੰ ਰਾਹਤ ਸਮੱਗਰੀ ਵੀ ਦੇ ਰਹੇ ਆ ਔਰ ਉਹਨਾਂ ਦੀ ਮਦਦ ਵੀ ਕਰ ਰਹੇ ਆ।
ਜਿਹੜਾ ਰੰਗਲਾ ਪੰਜਾਬ ਮੁਹਿੰਮ ਦੇ ਨਾਮ ਤੇ ਫੰਡ ਇਕੱਠਾ ਕੀਤਾ ਹੈ, ਇਹਨੂੰ ਤੁਸੀਂ ਕੀ ਦੇਖਦੇ ਹੋ ਕਿ ਇਹ ਕੀ ਵਾਕਈ ਉਹਨਾਂ ਨੂੰ ਹੜ੍ਹ ਪੀੜਤਾਂ ਨੂੰ ਮਿਲੂਗਾ?
ਇੱਕ ਪਾਸੇ ਹੜ੍ਹ ਪੀੜਤਾਂ ਵਾਸਤੇ, ਕੁਦਰਤੀ ਆਫਤ ਵਾਸਤੇ 12,000 ਕਰੋੜ ਰੁਪਇਆ ਜੋ ਸੈਂਟਰ ਵਾਲੇ ਦੱਸਦੇ ਆ, 12,000 ਕਰੋੜ ਰੁਪਇਆ ਪੰਜਾਬ ਕੋਲੇ ਪਿਆ ਹੈ, ਪੰਜਾਬ ਸਰਕਾਰ ਕੋਲੇ ਪਿਆ ਹੈ। ਦੂਜੇ ਪਾਸੇ ਇਹਨਾਂ ਨੇ ਕੋਈ ਨਵਾਂ ਅਕਾਊਂਟ ਪੰਜਾਬ ਰੰਗਲਾ ਪੰਜਾਬ ਖੋਲ੍ਹ ਕੇ, ਉਹਦੇ 'ਚ ਤਾਂ ਰੰਗਲਾ ਪੰਜਾਬ ਤਾਂ ਜਦੋਂ ਅਸੀਂ ਖੁਸ਼ੀ ਮਨਾਉਣੀ ਹੁੰਦੀ ਹੈ ਉਦੋਂ ਹੁੰਦਾ ਹੈਗਾ, ਰੰਗਲਾ ਤਾਂ ਫੇਰ ਹੀ ਕਹਿ ਸਕਦੇ ਨਾ ਆਪਾਂ ਜੇ ਆਪਾਂ ਖੁਸ਼ੀਆਂ ਮਨਾਈਏ। ਹੜ੍ਹ ਪੀੜਤ ਸਾਡੇ ਦੁਖੀ ਹੋਏ ਪਏ ਲੋਕ, ਹੜ੍ਹ ਆਏ ਪਏ ਪੰਜਾਬ ਦੇ ਵਿੱਚ, ਇੱਕ ਰੰਗਲਾ ਪੰਜਾਬ ਅਸੀਂ ਖਾਤਾ ਖੋਲ੍ਹ ਕੇ ਉਹਦੇ 'ਚ ਪੈਸਾ ਕਿੱਥੋਂ ਆਇਆ, ਕਿੱਥੇ ਖਰਚ ਕੀਤਾ, ਲੋਕਾਂ ਨੂੰ ਜਨਤਕ ਕਰਨ, ਇਹ ਦੱਸਣ। ਇੰਨੇ ਦਿਨਾਂ ਦਾ ਰੌਲਾ ਪੈ ਰਿਹਾ ਹੈਗਾ, ਤੁਸੀਂ ਉਹਨਾਂ ਨੂੰ ਜਨਤਕ ਕਰੋ।
ਸਰ, 2027 ਵਿੱਚ ਇਲੈਕਸ਼ਨ ਹੈਗਾ ਹੁਣ, ਕੀ ਅਕਾਲੀ ਦਲ ਦੀ ਵਾਪਸੀ ਹੋਏਗੀ?
ਬਿਲਕੁਲ, ਤੁਸੀਂ ਦੇਖੋ ਅੱਜ ਪੰਜਾਬ ਦੇ ਹਰੇਕ ਵਰਗ ਦੇ ਲੋਕ, ਬੱਚਾ ਬੱਚਾ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਰਿਹਾ ਹੈਗਾ। ਜੋ ਸੁਖਬੀਰ ਸਿੰਘ ਬਾਦਲ ਜੀ ਸਾਡੇ ਪ੍ਰਧਾਨ ਨੇ, ਲੋਕਾਂ ਦੀ ਸੇਵਾ ਕਰ ਰਿਹਾ ਹੜ੍ਹ ਪੀੜਤਾਂ ਦੇ ਵਿੱਚ ਜਾ ਕੇ, ਔਰ ਉਸ ਦਾ ਸਾਨੂੰ ਬਹੁਤ ਵੱਡਾ ਐਡਵਾਂਟੇਜ ਮਿਲੂਗਾ। ਇਹ ਸੇਵਾ ਕਰ ਰਹੇ ਹਾਂ ਅੱਜ ਅਸੀਂ, ਸੇਵਾ ਇਸ ਕਰਕੇ ਕਰ ਰਹੇ ਹਾਂ, ਸਾਡਾ ਹੱਕ ਬਣਦਾ ਹੈ, ਸਾਡੇ ਤੋਂ ਲੋਕਾਂ ਨੂੰ ਉਮੀਦ ਹੈ। ਵੋਟਾਂ ਦਾ ਹਜੇ 1.5 ਸਾਲ ਬਾਅਦ ਆਉਣਗੀਆਂ, ਪਰ ਲੋਕਾਂ ਨੇ ਜਿਹੜਾ ਫੈਸਲਾ ਲੈਣਾ ਹੈ ਸੋਚ ਸਮਝ ਕੇ ਲੈਣਾ ਹੈ, ਚੰਗੇ ਪੰਜਾਬ ਵਾਸਤੇ ਚੰਗਾ ਫੈਸਲਾ ਲੈਣਗੇ। ਸਾਨੂੰ ਉਮੀਦ ਹੈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੂਗੀ, ਬਹੁਮਤ ਨਾਲ ਸਰਕਾਰ ਬਣੂਗੀ, ਇਕੱਲਿਆਂ ਦੀ ਸਰਕਾਰ ਬਣੂਗੀ ਔਰ 2027 ਦੇ ਵਿੱਚ ਸਾਡੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੋਣਗੇ।
ਅੱਛਾ, ਗੱਠਜੋੜ ਦੀ ਕੋਈ ਉਮੀਦ ਨਹੀਂ ਬੀਜੇਪੀ ਦੇ ਨਾਲ?
ਗੱਠਜੋੜ ਦੇ ਅਜੇ 1.5 ਸਾਲ ਪਿਆ, 20 ਹਾਲਾਤ ਬਣਦੇ ਆ, ਗੱਠਜੋੜ ਬਣਦੇ ਆ, ਹੁੰਦੇ ਨਾ ਹੁੰਦਾ, ਉਹ ਹਾਈ ਕਮਾਂਡ ਦਾ ਫੈਸਲਾ ਹੈਗਾ। ਸਾਡਾ ਅੱਜ ਦਾ ਜਿਹੜਾ ਮਕਸਦ ਸੀਗਾ, ਅਸੀਂ ਬਠਿੰਡੇ ਦੇ ਲੋਕਾਂ ਦੇ ਨਾਲ ਜਿਹੜਾ ਬਠਿੰਡੇ ਦੇ ਲੋਕਾਂ ਦੇ ਨਾਲ ਧੱਕਾ ਹੋ ਰਿਹਾ ਜਾਂ ਜਿਹੜੇ ਸਾਡੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਜੋ ਐਫਰਟਸ ਕਰ ਰਹੇ ਬਠਿੰਡੇ ਵਾਸੀਆਂ ਵਾਸਤੇ, ਉਹ ਦੱਸਣਾ ਸੀਗਾ। ਅਸੀਂ ਤੁਹਾਡੇ ਜਰੀਏ ਫੇਰ ਤੋਂ ਮੈਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ ਧੰਨਵਾਦ ਕਰਦਾ ਜੋ ਬਠਿੰਡਾ ਦੇ ਵਿੱਚ ਉਹ ਕੰਮ ਕੀਤਾ, ਚਾਹੇ ਉਹ ਏਮਜ਼ ਦਾ ਕੀਤਾ, ਚਾਹੇ ਉਹ ਬੰਦੇ ਮਾਤਰਮ ਟ੍ਰੇਨ ਦਾ ਕੀਤਾ। ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਬੀਬਾ ਜੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਔਰ ਬਠਿੰਡੇ ਵਾਸੀਆਂ ਦੇ ਇਹੋ ਜਿਹੇ ਕੰਮ ਕਰਦੇ ਰਹਿਣ ਔਰ ਉਹਨਾਂ ਨੂੰ ਦਿਨ ਦੁੱਗਣੀ ਰਾਤ ਦੁੱਗਣੀ ਪਰਮਾਤਮਾ ਤਰੱਕੀ ਦੇਵੇ। ਇੰਨੇ ਕਹਿੰਦਾ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।